ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਸੰਤ baba hazara Singh ji ਦੇ ਬਚਨਾਂ ਦੇ ਵਿੱਚੋਂ ਇੱਕ ਬਚਨ ਸਾਂਝਾ ਕਰੀਏ। ਸੱਚਾ ਸਾਧ। ਕਈ ਵਾਰੀ ਆਪਾਂ ਮਨ ਦੇ ਵਿੱਚ ਧਾਰਨਾ ਬਣਾ ਲੈਂਦੇ ਹਾਂ ਕਿ ਜੇ ਸਾਡੇ ਦਿਲ ਦੀਆਂ ਜਾਣ ਲੈਣਗੇ ਕੋਈ ਵੀ ਮਹਾਂਪੁਰਖ, ਤਾਂ ਸਮਝ ਲਵਾਂਗੇ ਕਿ ਉਹ ਹਰ ਇੱਕ ਗੱਲ ਸਾਡੀ ਜਾਣ ਲੈਂਦੇ। ਆਪਾਂ ਪਰਖ ਕਰਨ ਤੁਰ ਪੈਂਦੇ ਹਾਂ। ਸੋ ਇਸੇ ਤਰ੍ਹਾਂ ਸ਼ਹਿਰ ਮੱਝਾ ਸਿੰਘ ਵਿਖੇ ਸੰਤ ਬਾਬਾ ਹਰਨਾਮ ਸਿੰਘ ਜੀ ਕਿਲ੍ਹੇ ਵਾਲੇ ਹਰ ਮੱਸਿਆ 'ਤੇ ਦੀਵਾਨ ਲਾਉਂਦੇ ਹੁੰਦੇ ਸਨ ਅਤੇ ਕਾਫੀ ਸੰਗਤਾਂ ਇਕੱਠੀਆਂ ਹੁੰਦੀਆਂ ਸਨ। ਵਿਸਾਖ ਦੇ ਮਹੀਨੇ ਦੀ ਮੱਸਿਆ ਵਾਲੇ ਦਿਨ ਕਾਫੀ ਸੰਗਤ ਜੁੜੀ ਸੀ ਅਤੇ baba hazara Singh ji gumna wale ਵੀ ਉੱਥੇ ਮੱਸਿਆ 'ਤੇ ਗਏ ਸਨ ਅਤੇ ਦੀਵਾਨ ਵਿੱਚ ਪੁੱਜੇ ਅਤੇ ਗਿਆਨੀ ਅਮਰ ਸਿੰਘ ਨੌਸ਼ਹਿਰੇ ਵਾਲੇ ਕੀਰਤਨ ਕਰ ਰਹੇ ਸਨ, ਇਤਿਹਾਸ ਸੁਣਾ ਰਹੇ ਸਨ। ਸੋ ਉਹਨਾਂ ਨੇ ਇਤਿਹਾਸ ਦੇ ਵਿੱਚ ਸੁਣਾਉਂਦਿਆਂ ਸੁਣਾਉਂਦਿਆਂ ਆਖਿਆ ਕਿ ਸੱਚਾ ਸਾਧ ਉਹੀ ਹੈ ਜਿਹੜਾ ਗੁਰੂ ਦੇ ਲੜ ਲਾਉਂਦਾ, ਅਤੇ ਜਿਹੜਾ ਆਪਣੇ ਲੜ ਲਾਉਂਦਾ ਉਹ ਸੱਚਾ ਸਾਧ ਨਹੀਂ ਹੈ। ਅਤੇ ਜੇਕਰ ਕਿਸੇ ਸਾਧੂ ਸੰਤ ਸੰਗਤ ਦੇ ਵਿੱਚ ਜਾਣਾ ਹੋਵੇ ਤਾਂ ਉਹ ਸਾਧ ਦੀ ਪਰਖ ਵੀ ਕਰ ਲੈਣੀ ਚਾਹੀਦੀ ਹੈ ਕਿ ਉਹ ਸਾਧ ਮਾਇਆਧਾਰੀ ਹੈ ਜਾਂ ਨਾਮਧਾਰੀ। ਜੇਕਰ ਉਹ ਤਾਂ ਗੁਰੂ ਦੇ ਲੜ ਲਾਉਂਦਾ ਤਾਂ ਸਮਝ ਲਓ ਸੱਚਾ ਹੈ, ਅਤੇ ਜੇ ਆਪਣੇ ਡੇਰੇ ਨਾਲ ਜਾਂ ਆਪਣੇ ਨਾਲ ਜੋੜਦਾ ਸਮਝੋ ਉਹ ਸਾਧ ਸੱਚਾ ਨਹੀਂ ਹੈ। ਇਹ ਪਰਖ ਜ਼ਰੂਰ ਕਰ ਲੈਣੀ ਚਾਹੀਦੀ ਹੈ। ਇਸ ਦੀਵਾਨ ਵਿੱਚ ਇੱਕ ਸ਼ਰਧਾਲੂ ਬੈਠਾ ਸੀ ਜੋ ਬਾਬਾ ਜੀ ਦੇ ਡੇਰੇ ਆਉਂਦਾ ਹੁੰਦਾ ਸੀ। ਉਸ ਨੇ ਆਪਣੇ ਮਨ ਵਿੱਚ ਫੈਸਲਾ ਕਰ ਲਿਆ ਕਿ ਜੇ ਤਾਂ ਬਾਬਾ ਮੇਰੇ ਦਿਲ ਦੀ ਜਾਣ ਲਵੇਗਾ, ਬੁੱਝ ਲਵੇਗਾ, ਤਾਂ ਮੈਂ ਉਸ ਨੂੰ ਸੱਚਾ ਸਾਧ ਆਖਾਂਗਾ। ਵੈਸੇ ਹੈ ਤਾਂ ਘੁੰਮਣਾ ਵਾਲਾ ਪੂਰਾ ਸਾਧ ਹੈ, ਪਰ ਫਿਰ ਵੀ ਮੈਂ ਉਹਦੀ ਪਰਖ ਕਰਾਂਗਾ। 2 ਦਿਨ ਬੀਤ ਗਏ। ਇਹ ਸ਼ਰਧਾਲੂ ਸਵੇਰੇ ਸਵੇਰੇ ਘਰੋਂ ਭੁੱਖਾ ਭਾਣਾ ਘੁੰਮਣੀ ਡੇਰੇ ਵੱਲ ਚੱਲ ਪਿਆ। ਮਨ ਵਿੱਚ ਉਸਦੇ ਧਾਰਨਾ ਧਾਰ ਲਈ ਕਿ ਜੇਕਰ ਬਾਬਾ ਅੰਤਰਜਾਮੀ ਹੋਵੇਗਾ ਤਾਂ ਮੇਰੇ ਮਨ ਦੀ ਬੁੱਝ ਲਵੇਗਾ ਕਿ ਮੈਂ ਘਰੋਂ ਭੁੱਖਾ ਆਇਆ, ਮੈਨੂੰ ਆਪੇ ਆਵਾਜ਼ ਮਾਰ ਕੇ ਰੋਟੀ ਦੇਵੇਗਾ ਤਾਂ ਮੈਂ ਖਾਵਾਂਗਾ ਅਤੇ ਫਿਰ ਮੈਂ ਉਹਨੂੰ ਮੰਨਾਂਗਾ। ਸਵੇਰ ਦੇ 9 ਕੁ ਵਜੇ ਦਾ ਸਮਾਂ ਸੀ। ਇਹ ਸ਼ਰਧਾਲੂ ਘੁੰਮਣੀ ਡੇਰੇ ਪਹੁੰਚ ਕੇ ਸੰਗਤਾਂ ਵਿੱਚ ਬੈਠ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਟੀਕ ਦਾ ਪੋਥੀ ਦਾ ਪਾਠ ਚੱਲ ਰਿਹਾ ਸੀ। ਇੱਕ ਆਦਮੀ ਪੋਥੀ ਸਾਹਿਬ ਪੜ੍ਹ ਰਿਹਾ ਸੀ ਅਤੇ ਬਾਬਾ ਜੀ ਸਮੇਤ ਕਾਫੀ ਸੰਗਤ ਸੁਣ ਰਹੀ ਸੀ। ਸੋ ਲੱਸੀ ਦਾ ਬਾਟਾ ਵਰਤਿਆ, ਸਭ ਨੇ ਛਕਿਆ। ਇੰਨੇ ਨੂੰ ਇੱਕ ਮਾਈ ਪ੍ਰਸ਼ਾਦੇ ਲੈ ਕੇ ਆ ਗਈ। ਬਾਬਾ ਜੀ ਤੋਂ ਆਗਿਆ ਲੈ ਕੇ ਸਾਰਿਆਂ ਨੇ ਪ੍ਰਸ਼ਾਦੇ, ਸੰਗਤ ਨੂੰ ਪ੍ਰਸ਼ਾਦੇ ਵਰਤਾਏ। ਸੰਗਤ ਜ਼ਿਆਦਾ ਸੀ, ਇਸੇ ਕਰਕੇ ਉਹ ਸ਼ਰਧਾਲੂ ਨੂੰ ਪ੍ਰਸ਼ਾਦਾ ਨਾ ਮਿਲਿਆ। ਅੱਧਾ ਘੰਟਾ ਪਿੱਛੋਂ ਬਾਬਾ ਜੀ ਸੰਗਤ ਵਿੱਚੋਂ ਉੱਠ ਪਏ ਅਤੇ ਬਾਹਰ ਨਲਕੇ 'ਤੇ ਇਸ਼ਨਾਨ ਕਰਨ ਲੱਗ ਪਏ। ਉਹ ਸ਼ਰਧਾਲੂ ਕਾਹਲੀ ਨਾਲ ਅੱਗੇ ਹੋਇਆ ਅਤੇ ਬਾਬਾ ਜੀ ਦੇ ਇਸ਼ਨਾਨ ਲਈ ਨਲਕਾ ਗੇੜਨ ਲੱਗ ਪਿਆ।
ਮਹਾਂਪੁਰਖਾਂ ਨੇ ਉਸ ਵੱਲ ਨੇਤਰ ਭਰ ਕੇ ਦੇਖਿਆ ਤੇ ਬਚਨ ਕੀਤਾ, ਅੱਜ ਘਰੋਂ ਭੁੱਖਾ ਹੀ ਆ ਗਿਆ, ਭੁੱਖਾ ਹੀ ਨਲਕਾ ਗਿੜੀ ਜਾਂਦਾ, ਜਾ ਜਾ ਸੰਗਤ ਵਿੱਚ ਜਾ ਕੇ ਪ੍ਰਸ਼ਾਦਾ ਛਕ ਲੈ। ਇੰਨੇ ਨੂੰ ਬਾਬਾ ਜੀ ਨੇ ਇਸ਼ਨਾਨ ਕਰਕੇ ਕੱਪੜੇ ਪਹਿਨ ਲਏ ਅਤੇ ਭਾਈ ਤਰਸੇਮ ਸਿੰਘ ਦਿਆਲਗੜ੍ਹ ਵਾਲੇ ਨੂੰ ਕਿਹਾ, ਇਸ ਨਲਕਾ ਗੇੜਨ ਵਾਲੇ ਨੂੰ ਲੰਗਰ ਪ੍ਰਸ਼ਾਦਾ ਛਕਾਓ, ਇਹ ਅੱਜ ਘਰੋਂ ਭੁੱਖਾ ਹੀ ਤੁਰਿਆ ਫਿਰਦਾ ਵਾ। ਉਹ ਸ਼ਰਧਾਲੂ ਦੇ ਮੂੰਹ ਚੋਂ ਨਿਕਲਿਆ, ਤੂੰ ਧੰਨ ਹੈ ਘੁੰਮਣਾ ਵਾਲਿਆ, ਤੂੰ ਸੱਚਾ ਸਾਧ ਹੈ, ਤੂੰ ਬ੍ਰਹਮ ਗਿਆਨੀ ਹੈ, ਅੰਤਰਜਾਮੀ ਹੈ। ਅਸੀਂ ਕਲਯੁਗੀ ਜੀਵ ਹਾਂ, ਭੁੱਲਣ ਹਾਰੇ ਹਾਂ, ਸਾਨੂੰ ਬਖਸ਼ ਲਓ ਜੀ। ਅੱਠੇ ਪਹਿਰ ਸਵਾਸ ਸਵਾਸ ਪ੍ਰਭੂ ਦਾ ਸਿਮਰਨ ਨਾਲ ਜੁੜੇ ਹੋਏ ਮਹਾਂਪੁਰਖ ਸੱਚੇ ਹਨ ਜੀ, ਸਚਿਆਰ ਹਨ। ਉਹ ਹਰ ਯੁੱਗ ਵਿੱਚ ਉਹਨਾਂ ਦੀ ਸੋਭਾ ਹੁੰਦੀ ਹੈ। ਉਹ ਆਪ ਸੰਸਾਰਿਕ ਬੰਧਨਾਂ ਤੋਂ ਮੁਕਤ ਹੁੰਦੇ ਹਨ ਅਤੇ ਉਹਨਾਂ ਦੀ ਸੰਗਤ ਕਰਨ ਵਾਲੇ ਅਨੇਕਾਂ ਜੀਵਾਂ ਦਾ ਭਲਾ ਹੋ ਜਾਂਦਾ ਹੈ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।